100 ਰੁਪਏ, 100 ਰੁਪਏ, 100 ਰੁਪਏ, 100 ਰੁਪਏ, ਲੈ ਜਾਓ 100 ਰੁਪਏ ਚ, 100 ਰੁਪਏ ਚ readymade palazzo suit, readymade palazzo suit 100 ਰੁਪਏ ਚ ਲੈ ਜਾਓ। Matu Shree Dastar, Baghapurana Moga road. ਬਾਜ਼ਾਰ ਚ 5-500, 5-500, Matu Shree Dastar ਤੋਂ ਲੈ ਜਾਓ 100 ਰੁਪਏ ਦੇ ਵਿੱਚ, 100 ਰੁਪਏ ਦੇ ਵਿੱਚ ਰੈਡੀਮੇਡ ਪਲਾਜੋ ਸੂਟ। 5 ਦਿਨ, 5 ਦਿਨ, ਸਿਰਫ 5 ਦਿਨ ਤੁਹਾਡੇ ਹੋਣੇ ਵੱਡੇ ਫਾਇਦੇ। ਸ਼ਨੀਵਾਰ, ਐਤਵਾਰ, ਸੋਮਵਾਰ, ਮੰਗਲਵਾਰ, ਬੁੱਧਵਾਰ, 14 ਤਰੀਕ ਤੱਕ ਆ ਜਾਓ, ਲੈ ਜਾਓ 100 100 ਰੁਪਏ ਚ, ਲੈ ਜਾਓ 100 100 ਰੁਪਏ ਚ। ਉਹ ਕੋਈ ਇੱਕ ਨਹੀਂ, ਦੋ ਨਹੀਂ, ਪੰਜ ਨਹੀਂ, ਭਾਵੇਂ 10 10 ਲੈ ਜਾਓ।
ਜੀ ਡਬਲ ਬੈੱਡ ਦੀ ਚਾਦਰ ਓਏ ਬਾਜ਼ਾਰਾਂ 'ਚ 5-500 ਰੁਪਏ ਦੀਆਂ, ਇੱਥੇ ਲੈ ਜਾਓ 500 ਦੀਆਂ ਪੰਜ। ਓਏ ਮਤਲਬ 100 ਰੁਪਏ ਦੀ, 100 ਰੁਪਏ ਦੀ ਡਬਲ ਬੈੱਡ ਦੀ ਚਾਦਰ ਪਿੱਲੋ ਕਵਰ ਦੇ ਨਾਲ। ਡਿਜ਼ਾਈਨ ਚੈੱਕ ਕਰ ਲਓ, ਆਹ ਚੈੱਕ ਕਰੋ, ਜਿੰਨੇ ਮਰਜ਼ੀ ਲੈ ਜਾਓ, 10 ਲੈ ਜਾਓ, 20 ਲੈ ਜਾਓ, 30 ਲੈ ਜਾਓ, 100 ਰੁਪਏ ਦੀ, 100 ਰੁਪਏ ਦੀ ਬੈੱਡ ਸ਼ੀਟ ਦੇ ਰਹੇ ਆ ਕਾਟਨ ਦੀ, 100 ਰੁਪਏ ਦੀ ਬੈੱਡ ਸ਼ੀਟ।
250 ਰੁਪਏ, 250 ਰੁਪਏ, 250 ਰੁਪਏ, ਲੈ ਜਾਓ 250 ਰੁਪਏ ਚ। ਉਹ Nayra Cut suit, readymade Nayra Cut suit 250 ਰੁਪਏ ਚ ਲੈ ਜਾਓ, 250 ਰੁਪਏ ਚ ਲੈ ਜਾਓ। ਬਾਜ਼ਾਰ ਚ ਕੋਈ ਕਹਿੰਦਾ 800, ਕੋਈ ਕਹਿੰਦਾ 900, ਕੋਈ ਕਹਿੰਦਾ 1000 ਰੁਪਈਆ। ਸਾਡੇ ਕੋਲ ਆ ਜਾਓ 500 ਦੇ ਦੋ, 500 ਦੇ ਦੋ, ਰੈਡੀਮੇਡ ਨਾਇਰਾ ਕੱਟ ਸੂਟ ਲੈ ਜਾਓ 500 ਦੇ ਦੋ। ਰੰਗ ਬਹੁਤ ਮਿਲ ਜਾਣੇ ਆ, ਸਾਈਜ਼ ਬਹੁਤ ਮਿਲ ਜਾਣੇ ਆ। ਟੌਪ ਦੀਆਂ ਚੀਜ਼ਾਂ ਕਰਤੀਆਂ ਕੌਡੀਆਂ ਦੇ ਭਾਅ 250 250।
ਆ
ਓਏ ਆਹ ਦੇਖੋ, ਫਾਇਦੇ ਦੇ ਫਾਇਦੇ ਕਰੀ ਜਾਂਦੇ ਆ। ਬਾਜ਼ਾਰ 'ਚ ਕੋਈ 600 ਮੰਗਦਾ, ਕੋਈ 700 ਮੰਗਦਾ, ਸਾਡੇ ਕੋਲ ਆ ਜਾਓ, 250 ਰੁਪਏ ਦਾ ਸੂਟ ਕਰਤਾ। ਦੇਖੋ ਕਿੱਦਾਂ ਕਢਾਈਆਂ ਕੱਢੀਆਂ, ਟੌਪ ਦੇ ਰੰਗ, ਟੌਪ ਦੇ ਸੂਟ, 250 ਰੁਪਏ ਦਾ ਸੂਟ। ਰੰਗ ਇਹਦੇ ਵਿੱਚ ਬਹੁਤ ਸਾਰੇ ਮਿਲ ਜਾਣੇ ਆ। ਜਿਹੜਾ ਬਾਜ਼ਾਰ ਦੇ ਵਿੱਚ ਤੁਸੀਂ 700 ਦਾ ਇੱਕ ਸੂਟ ਲੈਂਦੇ ਹੋ, ਸਾਡੇ ਕੋਲ ਆ ਜਾਓ, 700 ਦੇ ਦੋ ਲੈ ਜਾਓ, 350 ਦਾ ਸੂਟ। ਇਹਦੇ ਨਾਲ ਵੀ ਦੁਪੱਟੇ ਦੇਵਾਂਗੇ। ਰੰਗ ਦੇਖੋ ਕਿੰਨੇ ਸੋਹਣੇ ਸੋਹਣੇ ਆ।
ਡਿਜੀਟਲ ਪ੍ਰਿੰਟ ਦੀ ਗੱਲ ਕਰ ਲਓ, ਡਿਜੀਟਲ ਸੂਟ 1000 ਤੋਂ ਘੱਟ ਨਹੀਂ, ਇਹ ਵੀ ਚੱਕੋ 500 ਰੁਪਏ ਦਾ, 500 ਰੁਪਏ ਦਾ ਡਿਜੀਟਲ ਸੂਟ ਦੇਣੇ ਆ, ਚੈਲੰਜ ਕਰਕੇ ਦਿੰਨੇ ਆ ਭਾਜੀ। ਇੱਥੇ ਦੁਕਾਨ ਤੋਂ ਤੁਹਾਨੂੰ 1000 ਤੋਂ ਘੱਟ ਨਹੀਂ ਮਿਲਣਾ, ਚੱਕੋ 500 ਰੁਪਏ ਦਾ ਸੂਟ।
ਦੇ ਤਾਈਆਂ, ਚਾਚੀਆਂ, ਭੂਆ, ਮਾਸੀਆਂ, ਭਰਜਾਈਆਂ, ਦਾਦੀਆਂ, ਨਾਨੀਆਂ, ਮੰਮੀਆਂ, ਸਾਰੀਆਂ ਲਈ ਬਹੁਤ ਸੋਹਣੇ ਸੋਹਣੇ ਸੂਟ ਆ ਚੁੱਕੇ ਆ। ਕੁੜੀਆਂ ਚਿੜੀਆਂ ਲਈ ਸੂਟ ਆ ਚੁੱਕੇ ਆ। ਜਿਹੜੀਆਂ ਪੜ੍ਹੀਆਂ ਲਿਖੀਆਂ ਕੁੜੀਆਂ ਕਹਿੰਦੇ ਬੁਟੀਕ ਪੀਸ ਚਾਹੀਦੇ ਆ, ਉਹਨਾਂ ਦੇ ਲਈ ਵੀ ਦੇਖੋ ਰਾਇਲ ਚੀਜ਼ਾਂ ਆ ਗਈਆਂ। 850 ਰੁਪਏ ਦਾ ਸੂਟ, ਦੁਪੱਟਾ ਦੇਖੋ ਕਿੰਨਾ ਸੋਹਣਾ, ਮਤਲਬ 8-800, 9-900, ਬਹੁਤ ਸੋਹਣੇ। ਕੱਲੇ ਕੱਲੇ ਸੂਟ ਦੇ ਉੱਤੇ ਰੇਟ ਲਿਖ ਲਿਖ ਕੇ ਲਾਤਾ। ਬਾਜ਼ਾਰ 'ਚ 1500 1600 ਵਾਲਾ ਸੂਟ ਵੀ 850 ਦਾ। ਚੱਕੋ ਚੱਕੋ ਚੱਕੋ, ਆਹ ਦੇਖੋ ਕਿੰਨਾ ਸੋਹਣਾ ਸੂਟ ਆ, ਕੁੜੀਆਂ ਨੂੰ ਪਸੰਦ ਬੜਾ ਆਉਣਾ। 750 ਰੁਪਏ ਦਾ ਸੂਟ, 750 ਰੁਪਏ ਦਾ ਸੂਟ ਨਹੀਂ ਦੇਣਾ ਕਿਸੇ ਨੇ। ਬਾਰ-ਬਾਰ ਕਹਿੰਦੇ ਆ, 5 ਦਿਨ ਬਹੁਤ ਵੱਡੀ ਸੇਲ ਲੱਗੀ ਆ Matu Shree Dastar, Baghapurana Moga ਰੋਡ ਤੇ। ਕੱਪੜਾ ਵੀ ਸਸਤਾ ਕਰਤਾ, ਉਹ ਉੱਤੋਂ ਰਿਕਸ਼ੇ ਦੀ ਸਰਵਿਸ ਵੀ ਫ੍ਰੀ ਕਰਤੀ। Matu Shree Dastar ਅੰਕਲ ਓਮ ਦੇ ਸਟੋਰ ਤੇ ਤੁਸੀਂ ਆ ਜਾਓ। ਲਿਖ ਲਿਖ ਕੇ ਬੋਰਡ ਲਾਤੇ ਆ ਬਈ ਫ੍ਰੀ ਆਟੋ ਸਰਵਿਸ। ਤੁਸੀਂ Baghapurana ਬੱਸ ਸਟੈਂਡ ਤੇ ਆਉਣਾ, ਉਸ ਤੋਂ ਬਾਅਦ ਸਟੋਰ ਤੱਕ ਆਉਣ ਤੇ ਜਾਣ ਦੀ ਸਰਵਿਸ ਬਿਲਕੁਲ ਫ੍ਰੀ ਆ। ਦੇਖੋ, ਅੱਜ ਵੀ ਚੈੱਕ ਕਰ ਲਓ, ਲੋਕ ਹਜ਼ਾਰਾਂ ਦੀ ਗਿਣਤੀ 'ਚ ਆਈ ਜਾਂਦੇ ਆ। ਆ ਰਿਕਸ਼ੇ ਵਾਲੇ ਭਰਾ ਸਾਡੇ ਬੈਠੇ ਆ, ਨਾਲ ਖੜ ਗਏ ਆ। ਤੁਸੀਂ ਬਿਲਕੁਲ ਫ੍ਰੀ, ਕੋਈ ਪੈਸਾ ਵੀ ਰਿਕਸ਼ੇ ਵਾਲੇ ਭਰਾ ਨੂੰ ਨਹੀਂ ਦੇਣਾ, ਆਉਣ ਜਾਣ ਦਾ ਬਿਲਕੁਲ ਫ੍ਰੀ ਸਰਵਿਸ ਕਰਤੀ ਆ। ਮਤਲਬ 100 ਰੁਪਏ ਦਾ ਪਲਾਜੋ ਸੂਟ, 100 ਰੁਪਏ ਦੀ ਬੈੱਡ ਸ਼ੀਟ, 250 ਦਾ ਨਾਇਰਾ ਕੱਟ ਸੂਟ। ਇਸ ਤੋਂ ਇਲਾਵਾ ਹੋਰ ਬਹੁਤ ਸਸਤੇ ਸਸਤੇ ਸੂਟ, ਸ਼ਰਾਰੇ, ਗਰਾਰੇ, ਲਹਿੰਗੇ ਦੇਣੇ ਆ। ਇੱਧਰ ਵੀ ਮੇਲੇ ਲੱਗ ਗਏ ਆ, ਇੱਧਰ ਵੀ ਲੱਗ ਗਏ। ਉਹ ਦੇਖੋ ਬਾਹਰ ਤੱਕ ਕਿੱਡੀਆਂ ਲੰਬੀਆਂ ਲੰਬੀਆਂ ਲਾਈਨਾਂ ਲੱਗ ਗਈਆਂ। ਫ੍ਰੀ ਦੇ ਵਿੱਚ ਆਓ, ਫ੍ਰੀ ਦੇ ਵਿੱਚ ਜਾਓ। ਬਾਰ-ਬਾਰ ਕਹਿੰਦੇ ਆ, 5 ਦਿਨ ਬਹੁਤ ਵੱਡੀ ਸੇਲ ਲੱਗੀ ਆ Matu Shree Dastar, Baghapurana ਮੋਗਾ ਰੋਡ ਤੇ। 100 ਰੁਪਏ ਦਾ ਪਲਾਜੋ ਸੂਟ, 250 ਰੁਪਏ ਦਾ ਨਾਇਰਾ ਕੱਟ ਸੂਟ, 100 ਰੁਪਏ ਦੀ ਬੈੱਡ ਸ਼ੀਟ, ਕਾਟਨ ਦੇ ਸੂਟ ਲੈ ਜਾਓ 250 250, 300-300, 400, 500, 700। ਆਹ ਬਾਰ-ਬਾਰ ਕਹਿੰਦੇ ਆ, ਬੁਟੀਕਾਂ ਵਾਲੇ, ਮਾਡਲਾਂ ਵਾਲੇ, ਪਾਰਟੀਆਂ ਵਾਲੇ, ਸ਼ਹਿਰਾਂ ਵਾਲੇ, ਪਿੰਡਾਂ ਵਾਲੇ ਸੂਟ ਕੌਡੀਆਂ ਦੇ ਭਾਅ ਕਰਤੇ ਆ। 5 ਦਿਨ ਬਹੁਤ ਵੱਡੀ ਸੇਲ ਆ। ਸ਼ਨੀਵਾਰ, ਐਤਵਾਰ, ਸੋਮਵਾਰ, ਮੰਗਲਵਾਰ, ਬੁੱਧਵਾਰ ਆ ਜਾਓ, ਫ੍ਰੀ ਦੇ ਭਾਅ ਕੱਪੜਾ, ਰਿਕਸ਼ੇ ਦੀ ਸਰਵਿਸ ਫ੍ਰੀ। ਵੱਡੇ ਫਾਇਦੇ ਕਰਾਂਗੇ। ਨੰਬਰ ਸਕਰੀਨ ਤੇ, ਤੁਸੀਂ ਕੋਈ ਜਾਣਕਾਰੀ ਲੈਣੀ ਤਾਂ ਫੋਨ ਕਰ ਸਕਦੇ ਆ। ਕੈਮਰਾਮੈਨ ਆਕਾਸ਼ ਦੇ ਨਾਲ ਹਰਦੀਪ ਸਿੰਘ ਤੱਗੜ, Saanjh Tv, Baghapurana.